ਤੇ ਸਰਵਾਈਕਲ, ਲੱਕ ਦਰਦ, ਗੋਡੇ ਦਰਦ, ਜੋ ਵੀ ਕੋਈ ਕਿਸੇ ਨੂੰ ਪ੍ਰੋਬਲਮ, ਆਲ ਓਵਰ ਪ੍ਰੋਬਲਮ, ਗੋਡੇ ਬੈੱਡ ਡੈਡ ਜਿਹੜੇ ਉਹ ਵੀ ਠੀਕ ਹੋ ਜਾਂਦੇ। ਸੇਵਾ ਸਿੰਘ ਛਬੀਲ ਦੇ ਬਿਲਕੁਲ ਸਾਹਮਣੇ ਟੰਗੇ ਮੁੰਡੇ ਤੋਂ ਬਾਹਰ ਜਿਹੜਾ ਰਸਤਾ ਆਂਦਾ, ਉਸ ਜਗ੍ਹਾ ਤੇ ਦਾਸ ਬੈਠਾ ਹੋਇਆ ਹੈ।
2-4 ਦਿਨ ਹੋ ਗਏ ਨੇ, ਮੇਰੇ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ ਤੇ ਮੈਂ ਹੁਣ ਇਹਨਾਂ ਨੂੰ ਬਾਬਾ ਜੀ ਨੂੰ ਵੇਖਿਆ, ਵੀਰ ਜੀ ਨੇ ਵੇਖਿਆ ਤੇ ਕਹਿੰਦੇ ਵੀ ਹੈਗੀ ਬਾਬਾ ਜੀ ਉਹ ਕਰਦੇ ਪਏ ਠੀਕ, ਤੇ ਮੈਂ ਚਲੋ ਇਹਨਾਂ ਕੋਲ ਆ ਜਾਈਏ।
ਇਹ ਸਾਰੀਆਂ ਸੇਵਾ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਆਪ ਕਰ ਰਹੇ ਨੇ।
ਇੱਥੇ ਕਿਉਂ ਲਾਇਆ ਇਹ?
ਇੱਥੇ ਮਹਾਰਾਜ ਸੱਚੇ ਪਾਤਸ਼ਾਹ ਦਾ ਦਰ ਹੈ ਔਰ ਇੱਥੇ ਹਰ ਵੇਲੇ ਕੀਰਤਨ ਚੱਲਦਾ ਇਸ ਮੋੜ ਦੇ ਉੱਤੇ। ਮੇਰੇ ਕੰਨਾਂ ਵਿੱਚ ਕੀਰਤਨ ਪੈਂਦਾ ਰਹਿੰਦਾ ਹੈ।
ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰ ਸ਼੍ਰੀ ਹਰਮੰਦਰ ਸਾਹਿਬ ਦੇ ਬਾਹਰ ਗੁਰੂ ਦਾ ਇਹ ਸਿੱਖ, ਜਿਸ ਦਾ ਨਾਮ ਹੈ ਰਤਨ ਸਿੰਘ, ਇਸ ਦੇ ਵੱਲੋਂ ਇੱਕ ਅਨੋਖੀ ਵਿਲੱਖਣ ਤੇ ਫ੍ਰੀ ਸੇਵਾ ਕੀਤੀ ਜਾਂਦੀ ਹੈ। ਲੋਕਾਂ ਦੇ ਸਰਵਾਈਕਲ, ਗੋਡੇ ਦਰਦ, ਸੁੱਕੇ ਦਰਦਾਂ ਦੀ ਮਾਲਿਸ਼ ਕਰਦਾ ਹੈ, ਫ੍ਰੀ ਸੇਵਾ ਨਿਭਾਉਂਦਾ ਇਹ ਗੁਰੂ ਦਾ ਪਿਆਰਾ। ਜੀ ਹਾਂ, ਗੁਰੂ ਦੇ ਘਰ ਦੇ ਬਾਹਰ ਆਉਣ ਵਾਲੀਆਂ ਸੰਗਤਾਂ ਦੀ ਥਕਾਨ ਮਿਟਾਉਣ ਤੇ ਦਰਦਾਂ ਤੋਂ ਰਾਹਤ ਦਿਵਾਉਣ ਦੇ ਲਈ ਰੋਜ਼ਾਨਾ ਇੱਥੇ ਆ ਕੇ ਸੇਵਾ ਕਰਦਾ ਨਜ਼ਰ ਆਉਂਦਾ ਹੈ। ਤੇ ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਤੇਲ ਵਰਤਦਾ ਹੈ, ਉਹ 6000 ਰੁਪਏ ਕਿਲੋ ਹੈ ਤੇ ਗੁਰੂ ਦਾ ਕੀਰਤਨ ਸੁਣਦਿਆਂ ਸੁਣਦਿਆਂ ਇਸ ਦੇ ਵੱਲੋਂ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਗੁਰੂ ਦੀ ਬਖਸ਼ਿਸ਼ ਦੇ ਨਾਲ ਲੋਕਾਂ ਨੂੰ ਆਰਾਮ ਵੀ ਮਿਲਦਾ ਹੈ।
ਨਾਮ ਦੱਸ ਕੇ।
ਦਾਸ ਦਾ ਨਾਮ ਜੀ ਧੰਨ ਧੰਨ ਪਿਆਰੀ ਸਾਧ ਸੰਗਤ ਜੀ ਮੈਨੂੰ ਸਾਰੇ ਕਹਿੰਦੇ ਨੇ। ਦਾਸ ਦੇ ਨਾਮ ਤੇ ਮੇਰਾ ਰਤਨ ਸਿੰਘ ਹੈ ਔਰ ਰਜਿਸਟਰਡ ਬੰਦਾ ਵੈਦ ਰਤਨ ਸਿੰਘ ਸੰਸਾਰ ਕਹਿੰਦਾ ਹੈ। ਪਰ ਮੇਰੇ ਅੰਦਰ ਦਾ ਨਾਮ ਜਿਹੜਾ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਦਾ ਨਾਮ ਮੈਨੂੰ ਦਿੱਤਾ ਹੋਇਆ ਸਾਧ ਸੰਗਤ ਨੇ, ਉਹ ਧੰਨ ਧੰਨ ਪਿਆਰੀ ਸਾਧ ਸੰਗਤ ਹੈ।
ਕੀ ਸੇਵਾ ਨਿਭਾਈ ਜਾ ਰਹੀ ਤੇ ਕਿੱਥੇ?
ਇਹ ਗੁਰੂ ਰਾਮਦਾਸ ਸਾਹਿਬ ਸਾਰੇ ਕਾਰਜ ਕਰ ਰਹੇ ਨੇ। ਸੇਵਾ ਸਿੰਘ ਛਬੀਲ ਦੇ ਬਿਲਕੁਲ ਸਾਹਮਣੇ ਟੰਗੇ ਮੁੰਡੇ ਤੋਂ ਬਾਹਰ ਜਿਹੜਾ ਰਸਤਾ ਆਂਦਾ, ਉਸ ਜਗ੍ਹਾ ਤੇ ਦਾਸ ਬੈਠਾ ਹੋਇਆ ਹੈ ਔਰ ਇੱਥੇ ਸਰਵਾਈਕਲ, ਲੱਕ ਦਰਦ, ਗੋਡੇ ਦਰਦ, ਜੋ ਵੀ ਕੋਈ ਕਿਸੇ ਨੂੰ ਪ੍ਰੋਬਲਮ, ਆਲ ਓਵਰ ਪ੍ਰੋਬਲਮ, ਗੋਡੇ ਬੈੱਡ ਡੈਡ ਜਿਹੜੇ ਉਹ ਵੀ ਠੀਕ ਹੋ ਜਾਂਦੇ, ਕਿਉਂਕਿ ਤੇਲ ਕਲੌਂਜੀ ਦਾ ਹੈ। ਉਹ ਕਲੌਂਜੀ ਦਾ ਤੇਲ ਸਿਰਫ ਇਸੇ ਕੰਮ ਵਾਸਤੇ ਵਰਤਿਆ ਜਾਂਦਾ, ਕਿਸੇ ਦਾ ਪਾਸਾ ਮਰ ਜਾਵੇ, ਕਿਸੇ ਨੂੰ ਗੋਡੇ ਦੇ ਵਿੱਚ ਤਕਲੀਫ ਹੋਵੇ, ਕਿਸੇ ਦੇ ਗੋਡੇ ਜਿਹੜੇ ਡੈੱਡ ਹੋ ਗਏ ਨੇ, ਉਹ ਠੀਕ ਹੋ ਜਾਂਦੇ ਨੇ ਇਸ ਤੇਲ ਦੇ ਨਾਲ। ਇਸ ਕਰਕੇ ਇੰਨਾ ਜਿਹੜਾ ਕੀਮਤੀ ਤੇਲ ਹੈ, ਕਰੀਬ 6000 ਰੁਪਏ ਕਿਲੋ ਤੇਲ ਹੈ। ਇਹ ਸਾਰੀਆਂ ਸੇਵਾ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਆਪ ਕਰ ਰਹੇ ਨੇ।
ਇੱਥੇ ਕਿਉਂ ਲਾਇਆ ਇਹ?
ਇੱਥੇ ਮਹਾਰਾਜ ਸੱਚੇ ਪਾਤਸ਼ਾਹ ਦਾ ਦਰ ਹੈ ਔਰ ਇੱਥੇ ਹਰ ਵੇਲੇ ਕੀਰਤਨ ਚੱਲਦਾ ਇਸ ਮੋੜ ਦੇ ਉੱਤੇ। ਮੇਰੇ ਕੰਨਾਂ ਵਿੱਚ ਕੀਰਤਨ ਪੈਂਦਾ ਰਹਿੰਦਾ ਹੈ। ਦਾਸ 5 ਸਾਲ ਤੋਂ ਮੇਰੀ ਮਾਂ ਨੇ ਮੈਨੂੰ ਗੁਰੂ ਰਾਮਦਾਸ ਸਾਹਿਬ ਦੇ ਨਾਲ ਲਾਇਆ। ਅੱਜ ਮੇਰੀ 69 ਸਾਲ ਦੀ ਉਮਰ 1 ਜਨਵਰੀ ਨੂੰ ਹੋ ਜਾਣੀ ਹੈ ਤੇ ਮਾਤਾ ਜੀ ਦਾ ਜਿਹੜਾ ਉਪਦੇਸ਼ ਸੀ ਮੈਨੂੰ, ਉਹ ਉਪਦੇਸ਼ ਜਿਹੜਾ ਕਮਾ ਰਿਹਾ ਔਰ ਸਾਧ ਸੰਗਤ ਦੇ ਮੈਨੂੰ ਅਸੀਸਾਂ ਮਿਲੀਆਂ ਨੇ, ਸਾਧ ਸੰਗਤ ਦਾ ਸਹਿਯੋਗ ਮਿਲਿਆ। ਇਸ ਤੋਂ ਬਾਅਦ ਤੇ ਮੈਨੂੰ ਕੋਈ ਚੀਜ਼ ਚਾਹੀਦੀ ਹੀ ਨਹੀਂ।
ਬਾਬਾ ਜੀ, ਜਦੋਂ ਕਹਿੰਦੇ ਕਿਸੇ ਦੇ ਹੱਥ 'ਚ ਹੁਨਰ ਆ ਜਾਂਦਾ ਤੇ ਉਹ ਪੈਸੇ ਕਮਾਉਂਦਾ, ਪਰ ਤੁਹਾਡੇ ਲਈ ਫ੍ਰੀ ਸੇਵਾ।
ਉਹ ਸਰ ਜੀ ਮਹਾਰਾਜ, ਪੈਸੇ ਮੈਂ ਨਾਲ ਧਰਮਰਾਜ ਨੂੰ ਥੋੜਾ ਵਿਖਾਣੇ ਆ। ਧਰਮਰਾਜ ਪੈਸੇ ਵੇਖੇਗਾ, ਛੱਡ ਦੇਗਾ ਮੈਨੂੰ ਧਰਮਰਾਜ ਵੇਖ ਕੇ? ਨਹੀਂ, ਸਤਿਗੁਰੂ ਜੀ ਆਪ ਕਰਦੇ ਨੇ।
ਆਪਾਂ ਕੋਈ ਨਹੀਂ ਕਰ ਰਹੇ ਸਰ ਜੀ।
ਪੰਜ ਵਾਰੀ ਬੋਲਣਾ ਪੈਂਦਾ ਧੰਨ ਧੰਨ ਗੁਰੂ ਰਾਮਦਾਸ?
ਜਿੰਨੀ ਵਾਰੀ ਮਰਜ਼ੀ, ਜਿੱਥੇ ਤੱਕ ਬੈਠਾ ਬੰਦਾ, ਉਹਨੂੰ ਹੋਰ ਮੈਂ ਬੇਨਤੀ ਕਰਨਾ ਵੀ ਹੋਰ ਕੋਈ ਗੱਲ ਨਾ ਕਰੇ ਵੀ ਮੇਰੇ ਇੱਥੇ ਦਰਦ ਹੈ, ਕਿਉਂਕਿ ਸਾਰਾ ਕੁਝ ਤੇ ਮਹਾਰਾਜ ਬਿਨ ਬੋਲਿਆ ਸਭ ਕੁਝ ਜਾਣਦਾ। ਕਿਸ ਆਗੇ ਕੀਜੇ ਅਰਦਾਸ, ਸਾਰਾ ਕੁਝ ਤੇ ਮਹਾਰਾਜ ਨੂੰ ਪਤਾ ਹੈ। ਤੇ
ਕਿੰਨੇ ਚਿਰ ਤੋਂ ਸੇਵਾ ਨਿਭਾਈ ਜਾ ਰਹੀ ਤੁਹਾਡੇ ਵੱਲੋਂ?
ਹਾਂਜੀ?
ਕਿੰਨੇ ਚਿਰ ਤੋਂ ਸੇਵਾ ਨਿਭਾਈ ਜਾ ਰਹੀ?
ਇੱਥੇ ਤੇ ਕਰੀਬ ਕਰੀਬ ਮਹੀਨਾ ਕੁ ਡੇਢ ਮਹੀਨਾ ਹੋਇਆ, ਵੈਸੇ ਤਾਂ 24 ਸਾਲਾਂ ਤੋਂ ਮੈਂ ਦਾਸ ਮਹਾਰਾਜ ਦਾ ਸੇਵਾਦਾਰ ਹੈ।
ਸਮਾਂ ਕਿੰਨੇ ਵਜੇ ਦਾ ਰੱਖਿਆ ਗਿਆ ਜੀ?
ਇਹ ਸਮਾਂ 10:30 ਤੋਂ 7:30 ਤੱਕ, ਰਾਤ ਤੱਕ ਜੀ।
ਕਿੰਨੇ ਕੁ ਮਰੀਜ਼ ਹੁਣ ਤੱਕ ਤੁਸੀਂ?
ਗੁਰੂ ਰਾਮਦਾਸ ਸਾਹਿਬ ਨੇ ਬਹੁਤ ਸਾਰੇ ਮਰੀਜ਼ ਠੀਕ ਕੀਤੇ ਜੀ, ਮੈਂ ਕੋਈ ਠੀਕ ਨਹੀਂ ਕੀਤਾ। ਬਹੁਤ ਸਾਰੇ ਸੱਚੇ ਪਾਤਸ਼ਾਹ ਨੇ ਠੀਕ ਕੀਤੇ। ਇੱਥੇ ਹੁਣੇ ਹੀ ਬੜੇ ਹੈਗੇ ਨੇ ਜਿਹੜੇ ਬੈਠੇ ਨੇ, ਆਲ ਓਵਰ ਬੈਟਰੀਆਂ ਵਾਲੇ, ਆਲ ਓਵਰ ਰਕਸ਼ੇ ਵਾਲੇ, ਆਲ ਓਵਰ ਬ੍ਰੈਗਰ, ਔਰ ਜਿਹੜੇ ਗਰੀਬ ਬੰਦੇ ਹਨ, ਹਜ਼ਾਰਾਂ ਦੀ ਗਿਣਤੀ 'ਚ ਗੁਰੂ ਰਾਮਦਾਸ ਸਾਹਿਬ ਨੇ ਠੀਕ ਕੀਤੇ ਹਨ।
ਬਾਬਾ ਜੀ, ਤੁਸੀਂ ਤੇ ਫ੍ਰੀ ਠੀਕ ਕਰਦੇ ਹੋਗੇ, ਕਈ ਹਸਪੀਟਲ ਵਾਲੇ ਤੁਹਾਡੇ ਨਾਲ ਨਾਰਾਜ਼ ਵੀ ਹੁੰਦੇ ਹੋਣਗੇ?
ਬਹੁਤ ਸਾਰੇ, ਬਹੁਤ ਜ਼ਿਆਦਾ। ਮੈਨੂੰ ਉਠਾਉਣ ਦਾ ਵੀ ਇੱਥੋਂ ਕੋਸ਼ਿਸ਼ ਹੋ ਰਹੀ ਹੈ। ਇੱਕ ਵਾਰੀ ਉਹਨਾਂ ਨੇ ਉਠਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਸੰਗਤਾਂ ਨੇ ਕਿਰਪਾ ਕਰਕੇ ਉਹਨਾਂ ਦਾ ਮੂੰਹ ਚੰਗੀ ਤਰ੍ਹਾਂ ਤੋੜਿਆ ਔਰ ਉਹ ਬੈਠ ਕੇ ਨੇ ਆਰਾਮ ਨਾਲ।
ਸੰਗਤ ਨੂੰ ਕੀ ਅਪੀਲ ਕਰੋਗੇ?
ਸੰਗਤਾਂ ਨੂੰ ਮੈਂ ਇਹੋ ਬੇਨਤੀ ਕਰਾਂਗਾ ਕਿ ਸੰਗਤ ਆ ਕੇ ਗੁਰੂ ਰਾਮਦਾਸ ਸਾਹਿਬ ਦੀਆਂ ਬਖਸ਼ਿਸ਼ਾਂ ਜਿਹੜੀਆਂ ਪ੍ਰਾਪਤ ਕਰਨ ਔਰ ਆਪਣਾ ਜਿਹੜਾ ਇਲਾਜ ਕਰਾਉਣ ਔਰ ਠੀਕ ਹੋਣ।
ਬਹੁਤ ਵਧੀਆ ਜ਼ਿੰਮੇਵਾਰੀ ਨਿਭਾ ਰਹੇ ਆ ਆਪਣੀ, ਜਿਹੜਾ ਲੋਕਾਂ ਨੂੰ ਦਰਦੋਂ ਤਕਲੀਫਾਂ ਦੂਰ ਕਰਦੇ ਨੇ।
ਤੁਹਾਡੇ ਕੀ ਹੁੰਦਾ ਪਿਆ?
ਮੇਰੇ ਨਾ ਕਾਫੀ ਦਿਨਾਂ ਤੋਂ ਸਰਵਾਈਕਲ ਦੀ ਪ੍ਰੋਬਲਮ ਸੀ। ਮੈਂ ਥੋੜਾ ਜਿਹਾ ਫਿਰ ਆ 2-4 ਦਿਨ ਹੋ ਗਏ ਨੇ, ਮੇਰੇ ਸਰਵਾਈਕਲ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀ। ਤੇ ਮੈਂ ਹੁਣ ਇਹਨਾਂ ਨੂੰ ਬਾਬਾ ਜੀ ਨੂੰ ਵੇਖਿਆ, ਵੀਰ ਜੀ ਨੇ ਵੇਖਿਆ ਤੇ ਕਹਿੰਦੇ ਵੀ ਹੈਗੇ ਨੇ ਬਾਬਾ ਜੀ, ਉਹ ਕਰਦੇ ਪਏ ਠੀਕ, ਤੇ ਮੈਂ ਚਲੋ ਇਹਨਾਂ ਕੋਲ ਆ ਜਾਈਏ।
ਲੱਗਦਾ ਕਿ ਇਹ ਜੇ ਡਾਕਟਰੀ ਇਲਾਜ ਕਰਾਈਏ ਤਾਂ ਕਾਫੀ ਪੈਸੇ ਲੱਗਦੇ ਆ ਜੀ।
ਹਾਂ, ਇਹ ਤੇ ਇਲਾਜ ਲਈ ਪੈਸੇ ਵੀ ਲੱਗਦੇ ਨੇ, ਸਰੀਰ ਵੀ ਖਰਾਬ ਹੁੰਦਾ, ਕਿਉਂਕਿ ਦਵਾਈਆਂ ਤਾਂ ਐਲੋਪੈਥਿਕ ਬੰਦੇ ਨੂੰ ਮਾਰਦੀਆਂ ਹੀ ਆ, ਠੀਕ ਨਹੀਂ ਕਰਦੀਆਂ।
ਦੇਸੀ ਇਲਾਜ ਹੈ।
ਦੇਸੀ ਇਲਾਜ ਇਹ ਸਭ ਕੁਝ ਓਕੇ ਆ।
ਨਾਲੇ ਗੁਰੂ ਨਗਰੀ ਦੇ ਬਾਹਰ ਜਿਹੜਾ।
ਬਿਲਕੁਲ ਬਿਲਕੁਲ, ਬਾਬਾ ਜੀ ਸਭ ਤੋਂ ਵਧੀਆ ਇਹੋ ਕਹਿਣ ਦੇ ਆ ਵੀ ਗੁਰੂ ਰਾਮਦਾਸ ਦਾ ਨਾਮ ਲਓ, ਸਭ ਤੋਂ ਵਧੀਆ ਇਹ ਗੱਲ ਆ, ਬਹੁਤ ਵਧੀਆ।